ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੌਥੀ ਵੀਡੀਓ ਬਣਾਉਣ ਜਾ ਰਹੇ ਹਾਂ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਆਟੋਮੈਟਿਕ ਪਲਾਂਟਰ ਦੇ ਨਾਲ ਆਲੂ ਕਿੱਦਾਂ ਲੱਗਦੇ ਆ। ਪਹਿਲੋਂ ਵੀ ਅਸੀਂ ਸ਼ਾਰਟ ਵੀਡੀਓ ਬਣਾਈ ਸੀ, ਉਹਦੇ ਵਿੱਚ ਅਸੀਂ ਵਿਸਤਾਰ 'ਚ ਨਹੀਂ ਦੱਸ ਪਾਏ ਕਿ ਕਿੱਦਾਂ ਕੀ ਹੁੰਦਾ ਹੈ, ਮਸ਼ੀਨਰੀ ਕਿੱਦਾਂ ਕੰਮ ਕਰਦੀ ਆ। ਤੇ ਬਾਕੀ ਅਸੀਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਟਰੈਕਟਰ ਹੈਗਾ ਜੀ ਮਹਿੰਦਰਾ ਪੰਜ ਸੌ ਪਚਾਸੀ। ਇਹਦੇ ਮੂਹਰੇ ਕਰੀਬ ਅਸੀਂ ਪੰਜ ਕੁਇੰਟਲ ਦੇ ਲਾਗੇ weight ਪਾਇਆ, ਤਿੰਨ ਕੁਇੰਟਲ ਸਾਹਮਣੇ ਆ, ਇੱਕ ਡੇਢ ਕੁਇੰਟਲ ਥੱਲੇ ਆ, ਬਾਕੀ ਟਾਇਰਾਂ ਤੇ ਆ। ਪੰਜ ਕੁਇੰਟਲ weight ਚਾਹੀਦਾ, ਨਹੀਂ ਤਾਂ ਟਰੈਕਟਰ ਚੱਕ ਹੋਣ ਹੋ ਜਾਂਦਾ ਪੂਰਾ। ਤੇ ਬਾਕੀ ਤੁਹਾਨੂੰ ਹੌਲੀ ਹੌਲੀ ਪਿੱਛੇ ਦੱਸਦੇ ਆ ਜੀ ਮਸ਼ੀਨ ਕਿੱਦਾਂ ਵਰਕ ਕਰਦੀ ਆ। ਇੱਥੇ ਜੀ ਖਾਦ ਪੈਂਦੀ ਆ, ਇਹਦੇ ਵਿੱਚ ਅਸੀਂ ਇਕੱਲੀ ਡਾਇਆ ਪਾ ਰਹੇ ਆ, ਬਾਕੀ ਖਾਦਾਂ ਮਿਕਸ ਨਹੀਂ ਪਾਉਂਦੇ। ਬਾਕੀ ਪਾਉਣ ਨੂੰ ਪਾ ਵੀ ਸਕਦੇ ਆ ਆਪਾਂ ਜੇ ਖਾਦਾਂ ਪਾਉਣੀ ਆ, ਤੇ ਇਸ ਟਾਈਮ ਡਾਇਆ ਪਾ ਰਹੇ ਆ। ਵੈਸੇ ਤਾਂ ਜਿਹੜੇ ਜ਼ਿਮੀਂਦਾਰਾਂ ਭਰਾਵਾਂ ਨੂੰ ਅੱਗੇ ਵੀ ਬੇਨਤੀ ਕੀਤੀ ਸੀ ਕਿ ਖਾਦ ਅਸੀਂ ਜਿਹੜੀ ਆ ਕਿ ਮਤਲਬ ਸਾਰੀ ਚੱਕਰੀ ਨਾਲ ਹੀ ਪਾਈ ਜਾਵੇ, ਤੇ ਹੁਣ ਮੌਸਮ ਥੋੜਾ ਠੀਕ ਹੋਣ ਕਰਕੇ ਅਸੀਂ ਖਾਦ ਟੈਂਕੀ ਦੇ ਨਾਲ ਪਾ ਰਹੇ ਹਾਂ, ਕਿਉਂਕਿ ਹੁਣ ਮੌਸਮ ਦੇ ਵਿੱਚ ਥੋੜੀ ਤਬਦੀਲੀ ਆਈ ਆ। ਤੇ ਬਾਕੀ ਜੀ ਜਿਹੜੀ ਖਾਦ ਦੀ ਸੈਟਿੰਗ ਅਸੀਂ ਕਰਨੀ ਹੁੰਦੀ ਆ, ਤੇ ਇਹ ਤੁਸੀਂ ਦਿਖਾ ਸਕਦੇ ਭਾਜੀ, ਇੱਥੇ ਚੱਕਰੀਆਂ, ਇੱਥੋਂ ਚੱਕਰੀਆਂ ਜਦੋਂ ਇਹਦਾ ਆਪਾਂ ਖੋਲਦੇ ਹਾਂ ਬਾਕਸ, ਖਾਦ ਦੀ ਸੈਟਿੰਗ ਵੀ ਇੱਥੇ ਹੋ ਜਾਂਦੀ ਚੱਕਰੀਆਂ ਦੀ। ਤੇ ਆਲੂ ਦਾ ਵੀ ਜਿਹੜਾ ਆਪਾਂ ਅੱਗੇ ਪਿੱਛੇ ਚਾਰ ਇੰਚੀ ਦੇ ਲਾਉਣਾ, ਛੇ ਇੰਚੀ ਦੇ ਲਾਉਣਾ, ਉਹ ਵੀ ਇੱਥੇ ਚੱਕਰੀਆਂ, ਉਹ ਆਪਾਂ ਬਦਲ ਦਿੰਦੇ ਆ, ਗਰਾਰੀਆਂ ਜਿਹਨੂੰ ਕਹਿ ਦਿੰਦੇ ਆ, ਉਹ ਬਦਲ ਕੇ ਤੇ ਆਪਾਂ ਕਰ ਸਕਦੇ ਆ ਸੈਟਿੰਗ। ਇੱਥੋਂ ਤੁਸੀਂ ਦੇਖ ਸਕਦੇ ਆ ਕਿ ਆਲੂ ਕੌਲੀਆਂ, ਕੌਲੀਆਂ ਵੀ ਆਲੂ ਵੱਡਾ ਛੋਟਾ ਕਰਨਾ ਕਿ ਜਿੱਦਾਂ ਵੀ ਕਰਨਾ, ਆਲੂ ਵੱਡਾ ਛੋਟਾ ਕਰਨਾ ਆਪਾਂ ਉਸ ਹਿਸਾਬ ਨਾਲ ਇਹਦੀ ਕੌਲੀ ਲੱਗ ਜਾਂਦੀ ਆ। ਤੇ ਇਹ ਆਪਣੇ ਹੈਗੀਆਂ ਜਿਹੜੀਆਂ ਕੌਲੀਆਂ ਹੁਣ ਇਹ ਵੱਡੇ ਆਲੂ ਦੀਆਂ ਆ ਜੀ। ਇੱਥੇ ਬੋਰੇ ਪੈਂਦੇ ਆਲੂਆਂ ਦੇ, ਸੀਡ ਪੈਂਦਾ ਇਹਦੇ ਵਿੱਚ ਕਰੀਬ ਗਿਆਰਾਂ ਬੋਰੇ, ਜੇ ਪੂਰੇ ਜ਼ੋਰ ਨਾਲ ਫੁੱਲ ਕਰਨਾ ਹੋਵੇ ਗਿਆਰਾਂ ਬੋਰੇ ਗੋਲੀ ਦੇ ਪੈਂਦੇ ਆ, ਨੌ ਤੋਂ ਦਸ ਬੋਰੇ ਸੀਡ ਦੇ ਪੈ ਜਾਂਦੇ ਆ ਜੀ। ਤੇ ਬਾਕੀ ਜਿਹੜੀ ਅਸੀਂ ਡੂੰਘਾਈ ਦੇਖਣੀ ਆ ਆਲੂ ਦੀ, ਕਿ ਜੇ ਡੂੰਘਾਈ ਉੱਪਰ ਥੱਲੇ ਕਰਨਾ ਆਲੂ, ਇਹ ਟਾਇਰਾਂ ਦੀ ਜਿਹੜੀ ਸੈਟਿੰਗ ਆ ਦਿਖਾਓ ਭਾਜੀ, ਜਿਹੜੀ ਟਾਇਰਾਂ ਦੀ ਸੈਟਿੰਗ ਆ ਇਹ ਆਪਾਂ ਟੌਪ ਲਿੰਕਾਂ ਨਾਲ ਕਰਨੀ ਆ। ਜੋ ਟਾਇਰ ਉੱਪਰ ਥੱਲੇ ਕਰਦੇ ਆ ਤੇ ਆਲੂ ਦੀ ਜਿਹੜੀ ਬਿਜਾਈ ਆ, ਡੂੰਘਾਈ ਜਾਂ ਉੱਪਰ ਥੱਲੇ, ਇਹ ਤੋਂ ਸਾਰੀ ਸੈਟਿੰਗ ਹੋ ਜਾਂਦੀ ਆ। ਜਿਹੜਾ ਅਸੀਂ ਆਪਣਾ ਰੇਜਰ ਦਾ ਸੈਟਿੰਗ ਕਰਨੀ ਆ, ਉਹ ਸਾਡੀ ਇੱਥੋਂ ਟੌਪ ਲਿੰਕ ਤੋਂ ਹੋ ਜਾਣੀ ਆ। ਬਾਕੀ ਕੋਈ ਜ਼ਿਆਦਾ ਲੰਮਾ ਚੌੜਾ ਇਹਦੇ ਵਿੱਚ ਚੱਕਰ ਹੈ ਨਹੀਂ ਹੈ ਜੀ। ਬਹੁਤ ਵਧੀਆ ਚੀਜ਼ ਆ, ਪਲਾਂਟਰ ਨਾਲ ਤੁਸੀਂ ਵਧੀਆ ਆਲੂ ਲਗਾ ਸਕਦੇ ਆ ਤੇ ਇਹਦੇ ਨਾਲ ਛੇਤੀ ਕੰਮ ਨਿਬੜਦਾ ਜੀ।
ਜੇ ਡੂੰਘਾ।
ਠੀਕ ਹੈ ਜੀ, ਸ਼ੁਕਰੀਆ ਜੀ।